ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਨਵੀਂ ਵੀਡੀਓ ਵਿੱਚ ਜੀ ਤੁਹਾਡਾ ਸਾਰਿਆਂ ਦਾ ਸਵਾਗਤ ਹੈਗਾ। ਅੱਜ ਦੀ ਨਵੀਂ ਵੀਡੀਓ ਵਿੱਚ ਜੀ ਆਪਾਂ ਨਵੇਂ ਕੱਪੜੇ ਤੇ ਦੇਖੋ ਹੈਂਡ ਪੇਂਟ ਕਰਨਾ ਦੱਸਾਂਗੇ ਵੀ ਕਿਸ ਤਰ੍ਹਾਂ ਆਪਾਂ ਜਿਹੜਾ ਸੂਟ ਨੂੰ ਹੈਂਡ ਪੇਂਟ ਕਰ ਸਕਦੇ ਹਾਂ ਤੇ ਨਵੀਂ ਲੁੱਕ ਦੇ ਸਕਦੇ ਹਾਂ ਜੀ। ਸਭ ਤੋਂ ਪਹਿਲਾਂ ਜੀ ਆਪਾਂ ਇਸ ਕੱਪੜੇ ਬਾਰੇ ਦੱਸ ਦਿਆਂਗੇ। ਇਹ pashmina silk ਹੈ ਜਿਹੜਾ ਡਬਲ ਸ਼ੇਡਰ ਦੋ ਸਾਈਡ ਆਪਾਂ ਸਿਲਾਈ ਕਰ ਸਕਦੇ ਹਾਂਗੇ, ਉਹ ਸਟੱਫ ਹੈਗਾ। ਇਹ ਜਿਹੜਾ ਸਟੱਫ ਹੈ ਜੀ ਪੂਰਾ ਟ੍ਰੈਂਡਿੰਗ 'ਚ ਚੱਲ ਰਿਹਾ ਹੈਗਾ। ਇਹ ਤੇ ਆਪਾਂ ਹੈਂਡ ਪੇਂਟ ਕਰਕੇ ਦਿਖਾਵਾਂਗੇ ਵੀ ਕਿਸ ਤਰ੍ਹਾਂ ਆਪਾਂ ਜਿਹੜਾ ਸੂਟ ਨੂੰ ਹੈਂਡ ਪੇਂਟ ਕਰ ਸਕਦੇ ਹਾਂ। ਇਹ ਜਿਹੜਾ ਸੂਟ ਹੈ ਜੀ, ਕਈ ਸੂਟਾਂ ਤੇ ਦੇਖੋ ਹੈ ਨਾ ਆਪਾਂ ਨੇ ਮਸ਼ੀਨ ਵਰਕ ਬਹੁਤ ਕਰਾ ਲਿਆ ਤੇ ਨੀਡਲ ਵਰਕ ਵੀ ਕੀਤਾ ਹੈਗਾ। ਹੁਣ ਜੀ ਆਪਾਂ ਆਹ ਸੂਟ ਤੇ pashmina silk ਤੇ ਪੇਂਟ ਕਰਕੇ ਦਿਖਾਵਾਂਗੇ ਵੀ ਕਿਸ ਤਰ੍ਹਾਂ ਆਪਾਂ ਸੂਟ ਨੂੰ ਪੇਂਟ ਕਰ ਸਕਦੇ ਹਾਂ। ਇਹਦੇ ਲਈ ਜੀ ਆਪਾਂ ਨੇ ਆਹ ਮੈਚ ਕਰਦੇ ਕਲਰ ਲੈ ਲਏ, ਰੈੱਡ, ਯੈਲੋ ਤੇ ਵਾਈਟ ਜੀ, ਤੇ ਬਰੱਸ਼ ਦੀ ਲੋੜ ਪਊਗੀ। ਇਹ ਆਪਾਂ ਜਿਹੜਾ ਸੂਟ ਤੇ ਜੀ ਪੈਨਸਲ ਨਾਲ ਆਹ ਜਿਹੜਾ ਡਰਾਏ ਬਣਾ ਲਿਆ, ਐਦਾਂ ਡਿਜ਼ਾਈਨ ਜੀ ਆਪਾਂ ਨੇ ਬਣਾ ਲਿਆ ਤਾਂ ਜੋ ਜਿਹੜਾ ਆਪਾਂ ਨੂੰ ਪੇਂਟ ਕਰਨ ਲਈ ਈਜ਼ੀ ਰਹੇ। ਕਈ ਵਾਰ ਜੀ ਹੁਣ ਆਪਾਂ ਨੇ ਸੂਟਾਂ ਦੇ ਦੇਖੋ ਐਦਾਂ ਵੀ ਪੇਂਟ ਕੀਤਾ ਹੈਗਾ ਤੇ ਆਹ ਡਰਾ ਨਹੀਂ ਬਣਾਇਆ। ਇਹ ਜੀ ਕੀ ਹੁੰਦਾ ਹੈਗਾ, ਜਦ ਆਪਾਂ ਸੂਟ ਤੇ ਐਦਾਂ ਹਨਾ ਪੈਨਸਲ ਨਾਲ ਐਵੇਂ ਹਨਾ ਡਿਜ਼ਾਈਨ ਬਣਾ ਲੈਂਦੇ ਹੈਗੇ ਤਾਂ ਜੋ ਜਿਹੜਾ ਆਪਾਂ ਨੂੰ ਪੇਂਟ ਕਰਨਾ ਥੋੜ੍ਹਾ ਜਿਹਾ ਆਸਾਨ ਹੋ ਜਾਂਦਾ ਹੈਗਾ। ਚਲੋ ਜੀ ਹੁਣ ਆਪਾਂ ਵੀਡੀਓ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਜੀ ਆਪਾਂ ਦੇਖੋ ਹਨਾ ਕਲਰਾਂ ਦਾ ਸੂਟ ਨਾਲ ਕੰਬੀਨੇਸ਼ਨ ਬਣਾ ਲੈਣਾ ਵੀ ਕਿਹੜਾ ਕਲਰ ਹਨਾ ਸੂਟ ਤੇ ਜੱਚਦਾ ਜੀ, ਆਪਾਂ ਉਹ ਪੇਂਟ ਕਰਨਾ ਹੈਗਾ, ਉਹ ਕਲਰ ਲੈਣੇ ਨੇ। ਇਹਦੇ ਵਿੱਚ ਜੀ ਆਪਾਂ ਨੇ ਵਾਈਟ ਤੇ ਯੈਲੋ ਕਲਰ ਲਿਆ ਹੈਗਾ। ਆਹ ਜਿਹੜੇ ਫਲਾਵਰ ਨੇ ਆਪਾਂ ਵਾਈਟ ਦੇ ਬਣਾਵਾਂਗੇ ਤੇ ਆਊਟਲਾਈਨ ਸਭ ਤੋਂ ਪਹਿਲਾਂ ਆਪਾਂ ਜਿਹੜੀ ਕਰ ਦਿਆਂਗੇ ਇੱਥੋਂ ਜੀ। ਹੁਣ ਆਪਾਂ ਆਊਟਲਾਈਨ ਕਰ ਲੈਣੀ ਹੈ ਪਹਿਲਾਂ ਸਾਰੇ ਫਲਾਵਰ ਦੀ ਜੀ ਆਪਾਂ ਨੇ ਆਊਟਲਾਈਨ ਕਰਨੀ ਹੈ। ਇਸ ਤਰ੍ਹਾਂ ਆਪਾਂ ਨੇ ਜਿਹੜੇ ਸਾਰੇ ਫਲਾਵਰ ਦੀ ਆਊਟਲਾਈਨ ਕਰ ਲੈਣੀ ਹੈ। ਇਹ ਜੀ ਹੁਣ ਜਿਹੜਾ ਆਪਾਂ ਨੇ ਸਾਰਾ ਕਲਰ ਕਰਨਾ ਵਾਈਟ ਕਰਨਾ ਹੈਗਾ। ਇਹ ਪਹਿਲਾਂ ਆਪਾਂ ਨੇ ਆਊਟਲਾਈਨ ਕਰ ਲਈ। ਜਿਵੇਂ ਹੁਣ ਕਈ ਵਾਰ ਆਪਾਂ ਨੂੰ ਇਹ ਕਲਰ ਜਿਵੇਂ ਆਇਆ ਹੁੰਦਾ ਵੀ ਘੱਟ ਲੱਗਦਾ ਹੈਗਾ, ਆਪਾਂ ਦੁਬਾਰਾ ਵੀ ਇਹ ਕੋਡ ਕਰ ਸਕਦੇ ਆਂਗੇ। ਬਰੱਸ਼ ਆਪਾਂ ਨੇ ਇਦਾਂ ਹੀ ਚਲਾਉਣਾ ਹੈਗਾ, ਪੂਰਾ ਰਚਾਉਣਾ ਜੀ ਇਹ ਕਲਰ। ਜਿੱਥੇ ਆਪਾਂ ਨੇ ਆਊਟਲਾਈਨ ਕੀਤੀ ਹੈਗੀ ਇਸ ਤੋਂ ਆਪਣਾ ਕਲਰ ਜਿਹੜਾ ਬਾਹਰ ਨਹੀਂ ਜਾਣਾ ਚਾਹੀਦਾ। ਇਹ ਜਿਹੜਾ ਜੀ ਆਪਾਂ ਨੇ ਇਹ 'ਚ ਪਸ਼ਮੀਨੇ ਸਿਲਕ ਤੇ ਕਲਰ ਕਰਨਾ ਹੈਗਾ। ਸੂਟ ਨੂੰ ਜਿਹੜਾ ਕਲਰ ਕਰਨਾ ਜੀ ਆਪਾਂ ਨੇ ਮੀਡੀਅਮ ਪਾ ਕੇ ਨਾ ਥੋੜ੍ਹਾ ਜਿਹਾ ਇਹ ਪਤਲਾ ਕਰ ਲੈਣਾ। ਜੇ ਆਪਾਂ ਨੇ ਇਦਾਂ ਹੀ ਮੋਟਾ ਕਲਰ ਕਰਤਾ ਜੀ ਫਿਰ ਪੇਪੜੀਆਂ ਜਿਹੀ ਲਹਿਣ ਲੱਗ ਜਾਂਦੀਆਂ ਨੇ ਇਹਦੀਆਂ। ਆਪਾਂ ਨੇ ਥੋੜ੍ਹਾ ਜਿਹਾ ਮੀਡੀਅਮ ਪਾਇਆ ਸੀ ਜੀ, ਇਹ 'ਚ ਪਤਲਾ ਕਰ ਲਿਆ। ਇਹ ਜਿਹੜਾ ਸੂਟ ਦਾ ਕਲਰ ਹੈ ਜੀ ਨੈਵੀ, ਇਹ ਜਿਹੜੇ ਸੂਟ ਦਾ ਕਲਰ ਹੈ ਜੀ ਨੈਵੀ ਬਲੂ ਕਲਰ ਹੈਗਾ, ਉਹ ਕਲਰ ਹੈ ਜੀ ਸੂਟ ਦਾ।
ਇਸ ਤਰ੍ਹਾਂ ਜੀ ਆਪਾਂ ਨੇ ਸਾਰੇ ਇਦਾਂ ਹਨਾ ਫਲਾਵਰ ਇਹ ਪੂਰਾ ਭਰ ਲੈਣਾ ਹੈਗਾ। ਬਸ ਆਪਾਂ ਨੇ ਬਾਹਰ ਨਹੀਂ ਕੱਢਣਾ ਕਲਰ। ਇੱਥੋਂ ਬਰੱਸ਼ ਆਪਾਂ ਨੇ ਧਿਆਨ ਨਾਲ ਚਲਾਉਣਾ ਜੀ। ਚੰਗੀ ਤਰ੍ਹਾਂ ਆਪਾਂ ਨੇ ਜਿਹੜਾ ਇਹ ਸਾਰਾ ਫਲਾਵਰ ਫਿਲ ਕਰ ਲੈਣਾ। ਕਿਤੇ ਵੀ ਰੰਗ ਆਪਾਂ ਨੇ ਮੋਟਾ ਨਹੀਂ ਰੱਖਣਾ ਜੀ, ਬਸ ਇਦਾਂ ਬਰੱਸ਼ ਮਾਰਨਾ। ਸਾਰਾ ਹੀ ਇਦਾਂ ਹੀ ਆਪਾਂ ਨੇ ਜਿਹੜਾ ਫਲਾਵਰ ਕੰਪਲੀਟ ਕਰ ਲੈਣਾ ਜੀ। ਕਈ ਵਾਰ ਹੁਣ ਜਿਵੇਂ ਆਪਣਾ ਇਹ ਕਲਰ ਹਨਾ ਵਿੱਚ ਲਾਈਨਾਂ ਜਿਹੀਆਂ ਬਣ ਜਾਂਦੀਆਂ ਨੇਗੀਆਂ, ਵੀ ਆਪਾਂ ਤੋਂ ਮੀਡੀਅਮ ਵੱਧ ਪੈ ਜੇ ਜੀ, ਵੀ ਕਲਰ 'ਚ ਕਲਰ ਆਪਣਾ ਪਤਲਾ ਹੋ ਜੇ, ਆਪਾਂ ਦੁਬਾਰਾ ਵੀ ਇਹਨੂੰ ਕੋਡ ਕਰ ਸਕਦੇ ਆਂਗੇ। ਹੁਣ ਚੰਗੀ ਤਰ੍ਹਾਂ ਜੀ ਆਪਾਂ ਦੇਖੋ ਲਾਈਨਾਂ ਜਿਹੀਆਂ ਮਿਟਾ ਲੈਣੀਆਂ ਨੇ, ਵਿੱਚ ਹੀ ਮਿਕਸ ਕਰ ਦੇਣਾ। ਬਰੱਸ਼ ਇੱਦਾਂ ਚਲਾ ਕੇ ਆਪਾਂ ਨੇ ਸਾਰਾ ਇਹਦੇ ਵਿੱਚ ਜਿਹੜਾ ਕਲਰ ਰਚਾ ਲੈਣਾ ਜੀ। ਇਹ ਜਿਵੇਂ ਜੀ ਹੁਣ ਪਸ਼ਮੀਨੇ ਸਿਲਕ ਦਾ ਜਿਹੜਾ ਸੂਟ ਹੈਗਾ, ਇਹਦੇ ਜੀ ਆਪਾਂ ਰੇਸ਼ੇ ਦੇਖਿਆ ਕਰੋ ਵੀ ਸੂਟ ਦੇ ਹਨਾ, ਵੀ ਜਿਵੇਂ ਰੇਸ਼ੇ ਕਿੱਧਰ ਨੂੰ ਨੇ। ਹੁਣ ਜੀ ਇਹਦੇ ਇੱਧਰਲੀ ਸਾਈਡ ਨੇ, ਆ ਦੇਖੋ ਇੱਧਰਲੀ ਸਾਈਡ ਆਪਾਂ ਨੇ ਬਰੱਸ਼ ਜਿਹੜਾ ਚਲਾਉਣਾ ਇਸ ਤਰ੍ਹਾਂ ਚੰਗੀ ਤਰ੍ਹਾਂ ਰਚ ਜਾਂਦਾ ਹੈਗਾ ਕਲਰ ਇਹਦੇ ਵਿੱਚ। ਨੇ ਚੰਗੀ ਤਰ੍ਹਾਂ ਤੇ ਫੇਰ ਹਨਾ ਇਹਨਾਂ ਨੇਗੀਆਂ ਉਹ ਵਿੱਚ ਰਚਾਤਾ, ਕਲਰ ਮਾਰਤੀਆਂ ਇਸ ਤਰ੍ਹਾਂ ਜੀ। ਇੱਕ ਕੋਟ ਹੋਰ ਕਰਕੇ ਜੀ ਆਪਾਂ ਇਹਨੂੰ ਫਿਨਿਸ਼ਿੰਗ ਦੇਤੀ, ਚੰਗੀ ਤਰ੍ਹਾਂ ਰਚਾਤਾ ਜੀ। ਹੁਣ ਇਸ ਤਰ੍ਹਾਂ ਜੀ ਪਹਿਲਾਂ ਇਹਨੂੰ ਵੀ ਆਪਾਂ ਨੇ ਕੋਈ ਵੀ ਫਲਾਵਰ ਸਟਾਰਟ ਕਰਨਾ ਜੀ, ਆਪਾਂ ਨੇ ਪਹਿਲਾਂ ਆਊਟਲਾਈਨ ਕਰਨੀ ਹੈਗੀ, ਆਊਟਲਾਈਨ ਕਰ ਲੈਣੀ ਹੈ ਜੀ ਇਹਦੀ। ਆਊਟਲਾਈਨ ਕਰਨਾ ਕੀ ਹੁੰਦਾ ਜੀ, ਆਪਣਾ ਜਿਹੜਾ ਕਲਰ ਹੈ ਵੀ ਅੰਦਰ ਅੰਦਰ ਹੀ ਲੱਗਦਾ, ਆਪਾਂ ਬਾਹਰ ਨਹੀਂ ਬਸ ਕਲਰ ਕੱਢਣਾ। ਚੰਗੀ ਤਰ੍ਹਾਂ ਆਊਟਲਾਈਨ ਕਰ ਲੈਣੀ ਹੈ ਜੀ ਪਹਿਲਾਂ। ਸਾਰੇ ਫਲਾਵਰ ਨੂੰ ਜੇ ਇਦਾਂ ਇਹਨੂੰ ਵੀ ਕੰਪਲੀਟ ਕਰ ਲੈਣਾ ਆਪਾਂ ਨੇ। ਵੀਡੀਓ ਕੀ ਹੁੰਦੀ ਹੈ ਜੀ, ਬਾਹਲੀ ਲੰਬੀ ਨਹੀਂ ਹੁੰਦੀ ਹੈਗੀ, ਆਪਾਂ ਮੇਨ ਮੇਨ ਜਿਹੜੇ ਪੁਆਇੰਟ ਨੇ ਉਹੀ ਦਿਖਾਉਣੇ ਆਂਗੇ, ਕਿਉਂਕਿ ਜੀ ਹੁਣ ਇੰਨੀ ਹਨਾ ਲੰਬੀ ਵੀਡੀਓ ਦੇਖਣ ਲਈ ਕਿਸੇ ਕੋਲ ਵੀ ਨਹੀਂ ਟਾਈਮ ਹੁੰਦਾ।
ਆਪਾਂ ਨੇ ਆਹ ਵਾਈਟ ਫਲਾਵਰ ਸੀ ਜਿਹੜੇ ਬਣਾ ਲਏ। ਹੁਣ ਆਪਾਂ ਜਿਹੜੀ ਆਹ ਡੰਡੀਆਂ ਨੇਗੀਆਂ ਇਹ ਬਣਾਵਾਂਗੇ।
ਇਹ ਆਪਾਂ ਨੇ ਯੈਲੋ ਕਲਰ ਲੈ ਲਿਆ ਜੀ। ਇਸ ਤਰ੍ਹਾਂ
ਇਹ ਆਪਾਂ ਨੇ ਸਾਰੀਆਂ ਦੇਖੋ ਇਹ ਬਣਾ ਲੈਣੀਆਂ ਨੇ। ਇਸ ਤਰ੍ਹਾਂ ਆਪਾਂ ਨੇ ਸਾਰਾ ਜਿਹੜਾ ਫਲਾਵਰ ਹੈ ਇੱਦਾਂ ਪੱਤੀਆਂ ਬਣਾ ਲੈਣੀਆਂ ਨੇਗੀਆਂ। ਹੁਣ ਜਿਹੜਾ ਆਪਾਂ ਨੇ ਆਹ ਪੱਤਾ ਜੀ ਹੈ ਨਾ, ਇਹ ਆਪਾਂ ਨੇ ਯੈਲੋ ਕਲਰ ਦਾ ਬਣਾ ਲੈਣਾ ਗਾ। ਇਸ ਤਰ੍ਹਾਂ ਆਪਾਂ ਨੇ ਇਹ ਯੈਲੋ ਬਣਾ ਲੈਣੇ ਨੇ। ਇਸ ਤਰ੍ਹਾਂ ਕਲਰ ਕਰਨਾ ਜੀ ਆਪਾਂ ਨੇ, ਸਾਰਾ ਫਲਾਵਰ ਕੰਪਲੀਟ ਕਰ ਲੈਣਾ ਇੱਦਾਂ। ਆਪਦੇ ਅਕੋਰਡਿੰਗ ਜੀ ਆਪਾਂ ਕਿਹੋ ਜਿਹਾ ਮਰਜ਼ੀ ਕਲਰ ਕਰ ਸਕਦੇ ਆਂਗੇ, ਆਪਦੇ ਹਿਸਾਬ ਨਾਲ ਜੀ ਜਿਹੜਾ ਆਪਾਂ ਨੂੰ ਦੇਖੋ ਸੋਹਣਾ ਲੱਗਦਾ। ਇਸ ਤਰ੍ਹਾਂ ਆਪਾਂ ਨੇ ਗੋਲ ਗੋਲ ਜਿਹੜੇ ਬਣਾਉਣੇ ਨੇਗੇ। ਇਹਨਾਂ ਨੂੰ ਵੀ ਇੱਦਾਂ ਹੀ ਫਿਲ ਕਰ ਲੈਣਾ ਜੀ, ਕੋਈ ਵਾਈਟ ਕੋਈ ਰੈੱਡ, ਇਸ ਤਰ੍ਹਾਂ ਆਪਾਂ ਨੇ ਜਿਹੜੇ ਇਹ ਬਣਾਉਣੇ ਨੇ। ਪੂਰਾ ਫਲਾਵਰ ਇੱਦਾਂ ਕੰਪਲੀਟ ਕਰ ਲੈਣਾ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਆ ਕਰੋ, ਤਾਂ ਜਿਹੜਾ ਆਪਾਂ ਘਰਾਂ ਵਿੱਚ ਹੀ ਹੈਂਡ ਪੇਂਟ ਜਿਹੜਾ ਸਿੱਖ ਸਕਦੇ ਆਂਗੇ। ਪੂਰਾ ਫਲਾਵਰ ਇੱਦਾਂ ਆਪਾਂ ਨੇ ਜਿਹੜਾ ਇਹ ਕਰ ਲੈਣਾ ਗਾ। ਦੇਖੋ ਜੀ, ਇਹ ਤਾਂ ਹੁਣ ਆਪਾਂ ਨੇ ਕਰ ਲਏ। ਹੁਣ ਜਿਹੜਾ ਜੀ ਬਰੱਸ਼ ਨੂੰ ਆਪਾਂ ਧੋ ਲੈਣਾ, ਜਿਹੜਾ ਹੁਣ ਆਪਣਾ ਆਹ ਰਹਿ ਗਏ ਉਹ ਆਪਾਂ ਵਾਈਟ ਕਲਰ ਦੇ ਕਰਾਂਗੇ। ਇਹ 'ਚ ਜੀ ਹੁਣ ਆਪਾਂ ਵਾਈਟ ਕਲਰ ਕਰਾਂਗੇ। ਜਿਵੇਂ ਮਰਜ਼ੀ ਜੀ ਆਪਾਂ ਇਹਨਾਂ ਨੂੰ ਡੈਕੋਰੇਟ ਕਰ ਸਕਦੇ ਆਂਗੇ।
ਕਿੰਨਾ ਸੋਹਣਾ ਆਪਣਾ ਜਿਹੜਾ ਫਲਾਵਰ ਬਣ ਕੇ ਤਿਆਰ ਹੋਇਆ ਹੈਗਾ। ਬਸ ਜੀ ਹੁਣ ਆਪਾਂ ਇਹਨੂੰ ਵੀ ਵਿੱਚੋਂ ਡੈਕੋਰੇਟ ਜਿਹੜਾ ਕਰ ਦੇਣਾ। ਇਹ ਜਿਹੜੇ ਕਹਿੰਦੇ ਜੀ ਆਪਾਂ ਪਸ਼ਮੀਨੇ ਦੇ ਸੂਟ ਜੀ ਹੈਂਡ ਪੇਂਟ ਹੁੰਦੇ ਨਹੀਂ ਹੈਗੇ, ਤੁਸੀਂ ਖੁਦ ਦੇਖ ਸਕਦੇ ਹੋਗੇ ਆਪਾਂ ਨੇ ਜਿਹੜਾ ਫਲਾਵਰ ਹੈ ਕਿੰਨਾ ਸੋਹਣਾ ਬਣਾਇਆ ਤੇ ਸੂਟ ਨੂੰ ਡੈਕੋਰੇਟ ਕੀਤਾ। ਤੁਸੀਂ ਵੀ ਜੀ ਘਰ ਵਿੱਚ ਜ਼ਰੂਰ ਟਰਾਈ ਕਰਕੇ ਦੇਖਿਓ ਤੇ ਜਿਹੜੀਆਂ ਭੈਣਾਂ ਨੇ ਜੀ ਆਪਣੀ ਵੀਡੀਓ ਦੇਖ ਕੇ ਟਰਾਈ ਕੀਤਾ, ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਆਹ ਦੇਖੋ ਜੀ, ਇੱਦਾਂ ਤਾਂ ਆਪਾਂ ਨੇ ਜਿਹੜਾ ਫਲਾਵਰ ਆਪਾਂ ਨੇ ਡੈਕੋਰੇਟ ਕਰਤਾ। ਹੁਣ ਜਿਹੜੇ ਆਪਣੇ ਆ ਵਾਈਟ ਫਲਾਵਰ ਨੇ, ਹੁਣ ਆਪਾਂ ਨੂੰ ਇਹਨੂੰ ਕੰਪਲੀਟ ਕਰਾਂਗੇ। ਇਹ ਜੀ ਆਪਾਂ ਨੇ ਇੱਥੋਂ ਚੱਕਣਾ ਇੱਦਾਂ, ਹਲਕੀ ਹਲਕੀ ਆਪਾਂ ਨੇ ਜਿਹੜਾ ਆਊਟ ਲਾਈਨ ਇੱਥੇ ਤੱਕ ਕਰਨਾ। ਹਲਕੀ ਹਲਕੀ ਜਿਹੜੀ ਆਊਟ ਲਾਈਨ ਆਪਾਂ ਨੇ ਤੇ ਕਰਨੀ ਹੈ। ਇਸ ਤਰ੍ਹਾਂ ਜੀ ਆਪਾਂ ਨੇ ਦੇਖੋ ਹਨਾ, ਇੱਦਾਂ ਇਹ ਫਲਾਵਰ ਹੈ ਜਿਹੜਾ ਡੈਕੋਰੇਟ ਕਰ ਲੈਣਾ ਹੈਗਾ। ਇਸ ਤਰ੍ਹਾਂ ਆਪਾਂ ਨੇ ਜਿਹੜਾ ਪੂਰਾ ਫਲਾਵਰ ਹੈ ਡੈਕੋਰੇਟ ਕਰ ਲੈਣਾ ਹੈਗਾ। ਇੱਥੇ ਆਪਾਂ ਨੇ ਡਾਟ ਲਗਾ ਲੈਣੀ ਹੈ ਬਰੀਕ ਬਰੀਕ ਜੀ। ਹੁਣ ਜੀ ਆਪਾਂ ਨੇ ਬਰਾਊਨ ਕਲਰ ਲੈ ਲਿਆ। ਦੇਖੋ ਹੁਣ ਤਾਂ ਸਾਰਾ ਫਲਾਵਰ ਆਪਾਂ ਨੇ ਕੰਪਲੀਟ ਕਰ ਲਿਆ। ਵਿੱਚ ਲਾਈਨ ਜੀ ਆਪਾਂ ਉਹਨਾਂ ਦੀ ਵੀ ਲਗਾਵਾਂਗੇ। ਹਲਕਾ ਹਲਕਾ ਜੀ ਆਪਾਂ ਕਲਰ ਲੈਣਾ, ਬਰਾਊਨ ਕਲਰ ਦਾ ਵੀ ਲਗਾਵਾਂਗੇ।
ਇਸੇ ਤਰ੍ਹਾਂ ਜੀ ਇੱਧਰ ਵੀ। ਹਲਕਾ ਹਲਕਾ ਵਿੱਚ ਬਰਾਊਨ ਦਾ ਆਪਾਂ ਟੱਚ ਦੇਵਾਂਗੇ।
ਹਾਂਜੀ, ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਜਿਹੜਾ ਆਪਣਾ ਹਨਾ ਇਹ ਘੇਰੇ ਤੇ ਫਲਾਵਰ ਪਾਇਆ ਜੀ ਪਸ਼ਮੀਨੇ ਸਿਲਕ ਦੇ ਸੂਟ ਤੇ। ਕਿੰਨਾ ਸੋਹਣਾ ਡਿਜ਼ਾਈਨ ਹੈ ਜਿਹੜਾ ਬਣ ਕੇ ਆਪਣਾ ਤਿਆਰ ਹੋਇਆ। ਇਸ ਤਰ੍ਹਾਂ ਆਪਾਂ ਇਹਨੂੰ ਪਸ਼ਮੀਨੇ ਸਿਲਕ ਦੇ ਜਿਹੜੇ ਸੂਟ ਨੂੰ ਹੈ ਘਰ ਵਿੱਚ ਹੀ ਹੈਂਡ ਪੇਂਟ ਕਰ ਸਕਦੇ ਆਂਗੇ। ਵੀਡੀਓ ਕਿੱਦਾਂ ਦੀ ਲੱਗੀ ਜੀ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ। ਅਗਲੀ ਵੀਡੀਓ 'ਚ ਫਿਰ ਮਿਲਦੇ ਹਾਂ ਜੀ, ਧੰਨਵਾਦ।